ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ punjab ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ punjab ਨਾਲ ਖੜੀਏ, ਆਓ punjab ਨੂੰ ਦੁਬਾਰਾ punjab ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ punjab ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, punjab ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਮੰਡੀਆਂ ਵਿੱਚ ਹੁਣ ਝੋਨੇ ਦੀ ਆਮਦ ਜਿਹੜੀ ਹੈ ਉਹ ਪੂਰੀ ਜਿਹੜੀ ਆ ਚੁੱਕੀ ਹੈ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੂਰੀ ਜਿਹੜੀ ਮੰਡੀ ਹੈ ਉਹ ਭਰੀਆਂ ਹੋਈਆਂ ਨੇ, ਕਿਉਂਕਿ ਹੜ੍ਹਾਂ ਕਰਕੇ ਤੇ ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਜਿਹੜਾ ਪਹਿਲਾਂ ਝੋਨਾ ਸੀਗਾ ਉਹ ਮੰਡੀਆਂ ਵਿੱਚ ਘੱਟ ਆ ਰਿਹਾ ਸੀਗਾ, ਲੇਕਿਨ ਹੁਣ ਜਿਹੜੀ ਝੋਨਾ ਉਹ ਕਾਫੀ ਮਤਲਬ ਜਿਹੜਾ ਮੰਡੀਆਂ ਵਿੱਚ ਪਿਆ ਹੋਇਆ ਦਿਖਾਈ ਦੇ ਰਿਹਾ। ਤੇ ਇੱਥੇ ਕਿਸਾਨ ਵੀ ਮੌਜੂਦ ਨੇ, ਆਪਣਾ ਝੋਨਾ ਲੈ ਕੇ ਆਏ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਆਖਿਰ ਇਹ ਜਿਹੜਾ ਝੋਨਾ ਜਿਹੜਾ ਲੈ ਕੇ ਆਏ ਨੇ ਕੋਈ ਮੰਡੀਆਂ ਵਿੱਚ ਮੁਸ਼ਕਲ ਦਾ ਸਾਹਮਣਾ ਤਾਂ ਨਹੀਂ ਕਰਨਾ ਪੈਂਦਾ ਪਿਆ, ਕਿਉਂਕਿ ਸਰਕਾਰ ਨੇ ਦਾਅਵੇ ਕੀਤੇ ਆ ਕਿ ਜਿਹੜੇ ਸਾਰੇ ਇੰਤਜ਼ਾਮ ਹੈ ਪੁਖਤਾ ਕੀਤੇ ਜਾਣਗੇ, ਜਿਵੇਂ ਝੋਨਾ ਜਿਹੜਾ ਮੰਡੀਆਂ 'ਚ ਆਏਗਾ ਉਹਦੀ ਬੋਲੀ ਕਰਾਈ ਜਾਏਗੀ ਤੇ ਨਾਲ ਹੀ ਭੁਗਤਾਨ ਵੀ ਜਿਹੜਾ ਉਹ ਕੀਤਾ ਜਾਏਗਾ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਭਾਜੀ ਇਸ ਟਾਈਮ ਕੈਂਟ ਮੰਡੀ ਦੇ ਵਿੱਚ ਤੁਸੀਂ ਝੋਨਾ ਲੈ ਕੇ ਆਏ ਜੀ, ਕੀ ਹਾਲਾਤ ਨੇ?
ਹਾਂਜੀ, ਠੀਕ ਨੇ ਅਜੇ ਹਾਲ ਦੀ ਘੜੀ ਠੀਕ ਆ। ਜਿਹੜਾ ਮਾਲ ਸੁੱਕਾ ਵਾ ਉਹ ਤੁਲੀ ਜਾਂਦਾ, ਜਿਹੜਾ ਗਿੱਲਾ ਉਹ ਖਿਲਾਰਦੇ ਆ। ਤੇ ਥੋੜਾ ਝਾੜ ਦੀ ਮੁਸ਼ਕਲ ਆਈ ਐਤਕੀ, ਝਾੜ ਬਹੁਤ ਘੱਟ ਨੇ ਤੇ ਹਲਦੀ ਰੋਗ ਬਹੁਤ ਪਿਆ, ਉਹਦੇ ਨਾਲ ਕਾਂ ਘਿਆਰੀ ਪੈ ਗਈ ਤੇ ਝਾੜ ਘਟ ਗਏ ਨੇ।
ਬਰਸਾਤ ਪੈਣ ਕਰਕੇ ਜ਼ਿਮੀਂਦਾਰਾਂ ਨੂੰ
ਝਾੜ ਘਟਣ ਦਾ ਕਾਰਨ ਕੀ ਰਿਹਾ ਜਾਂ ਮਤਲਬ ਜਿਹੜੀ ਫਸਲਾਂ ਨੂੰ ਬਿਮਾਰੀ ਲੱਗੀ ਉਹਦਾ ਕਾਰਨ ਕੀ ਰਿਹਾ?
ਹਾਂ,
ਬਰਸਾਤ
ਜ਼ਿਆਦੀ ਬਾਰਿਸ਼, ਜ਼ਿਆਦਾ ਬਾਰਿਸ਼ ਪਈ ਆ, ਉਹਦੇ ਨਾਲ ਤੇ ਮਤਲਬ ਸਲਾਬਾ ਰਿਹਾ ਪੈਲੀ ਨੂੰ, ਜ਼ਮੀਨ ਨੂੰ, ਹਾਂ, ਵੱਤਰ ਨਹੀਂ ਆਈ।
ਵੀ ਕਹਿ ਸਕਦੇ ਸੀ ਐਤਕੀ ਤਾਂ ਪਹਿਲਾਂ ਜਿਹੜਾ ਝੋਨਾ ਵੀ ਲਗਾਇਆ ਗਿਆ ਸੀਗਾ, ਮੰਡੀਆਂ ਜਾਣ ਦਾ ਕਾਰਨ ਇਹ ਕਿ ਪਾਣੀ ਕਰਕੇ ਲੇਟ ਹੋਇਆ ਸੀ।
ਹਾਂ, ਪਾਣੀ ਕਰਕੇ ਲੇਟ ਹੋਇਆ, ਪਾਣੀ ਕਰਕੇ, ਜ਼ਿਆਦੀ ਬਾਰਿਸ਼ ਕਰਕੇ, ਪਾਣੀ ਕਰਕੇ ਲੇਟ ਹੋ ਗਿਆ।
ਭਾਜੀ ਮੰਡੀਆਂ ਦੇ ਹਾਲਾਤ ਦੇਖਦੇ ਆ ਵੀ ਹੁਣ ਜਿਹੜਾ ਪੂਰਾ ਝੋਨਾ ਜਿਹੜਾ ਮੰਡੀਆਂ 'ਚ ਆ ਚੁੱਕਾ, ਇੰਤਜ਼ਾਮਾਂ ਦੇ ਕੀ ਹਾਲਾਤ ਨੇ ਵੀ ਮਤਲਬ ਜਿਹੜਾ ਝੋਨਾ ਆਉਂਦਾ ਉਹਦੀ ਬੋਲੀਆਂ ਹੋ ਰਹੀਆਂ?
ਆ ਬੋਰੀਆਂ ਹੋ ਰਹੀਆਂ, ਪਰ ਜੇ ਸੁੱਕਾ ਹੈ ਉਹ ਤੋਲ ਰਹੇ ਆ।
ਬਾਕੀ
ਹਾਂ, ਪ੍ਰਾਈਵੇਟ ਹੀ ਤੋਲ ਰਹੇ ਆ ਹਲੇ ਤੱਕ ਤਾਂ।
ਪ੍ਰਾਈਵੇਟ ਹੀ ਆ।
ਅੱਛਾ,
ਹਾਂ, ਦੇਖੋ ਹੁਣ ਸਰਕਾਰੀ ਖਰੀਦ ਕਦੋਂ ਕਰਦੇ ਆ।
ਤੁਹਾਨੂੰ ਕੀ ਮੁਸ਼ਕਲ ਆਈ ਹੈ ਜਿਹੜੀ?
ਮੁਸ਼ਕਿਲ ਕੱਲ੍ਹ ਹੀ ਅਸੀਂ ਆਏ ਆ, ਅੱਜ ਵੇਖੋ ਪੱਖੇ ਪੁੱਖੇ ਲੱਗੇ ਆ, ਸ਼ਾਮ ਨੂੰ ਤੋਲਦੇ ਕਿ ਨਹੀਂ ਤੋਲਦੇ, ਇਹ ਤਾਂ ਆੜ੍ਹਤੀਏ ਤੇ ਨਿਰਭਰ ਆ। ਹਾਂ
ਜਿਹੜੇ ਝੋਨੇ ਦੀ ਜਿਹੜੀ ਮੁਸ਼ਕਲ ਆ ਰਹੀ, ਝਾੜ ਦੀ ਜਿਹੜੀ ਗੱਲ ਕਰ ਰਿਹਾ ਵੀ ਝਾੜ ਦੀ ਮੁਸ਼ਕਲ ਆ ਰਹੀ, ਉਹਦਾ ਕਾਰਨ ਕੀ ਰਹੇ?
ਹਾਂ ਹਾਂ, ਉਹ ਬਰਸਾਤ ਕਰਕੇ ਹੈ ਜੀ, ਨਮੀ ਜ਼ਿਆਦਾ ਹੋਣ ਕਰਕੇ ਵੀ ਕਿਤੇ ਕਾਂਗਿਆਰੀ ਪੈ ਗਈ, ਜਿਹੜੀ ਜ਼ਿਮੀਂਦਾਰ ਦੇ ਮਤਲਬ 10-15 ਹਜ਼ਾਰ ਦਾ ਹਰ ਕਿੱਲੇ ਮਗਰ ਉਹਨੂੰ ਨੁਕਸਾਨ ਹੋ ਰਿਹਾ।
ਇਸ ਕਰਕੇ ਮਤਲਬ ਜਿਹੜੀ ਜ਼ਿਮੀਂਦਾਰ ਦੀ ਖੁਸ਼ੀ ਸੀ, ਉਹ ਜਿਹੜੀ ਏ ਉਹ ਮਤਲਬ ਖਤਮ ਹੁੰਦੀ ਹੈ। ਵੀ ਇਹੋ ਜ਼ਿਮੀਂਦਾਰ ਨੂੰ ਹੁੰਦਾ 5-7 ਹਜ਼ਾਰ ਕਿੱਲੇ ਮਗਰ ਬਚੂਗਾ, ਉਹ ਜਿਹੜਾ ਉਹਦੇ ਬਰਸਾਤ ਜ਼ਿਆਦਾ ਹੋਣ ਕਰਕੇ ਲੇਟ ਹੋ ਗਿਆ ਝੋਨਾ, ਨੁਕਸਾਨ ਬਹੁਤ ਹੋਇਆ, ਹਰ ਜ਼ਿਮੀਂਦਾਰ ਦਾ ਹੀ ਹੋ ਰਿਹਾ।
ਵੀ ਬਰਸਾਤਾਂ ਨੇ ਜਿਹੜਾ ਕਿਸਾਨਾਂ ਨੂੰ ਜਿਹੜੀਆਂ ਮਾਰ ਪਈ ਆ। ਅਸੀਂ ਇੱਥੇ ਮੰਡੀ ਵਿੱਚ ਤੁਹਾਨੂੰ ਤਸਵੀਰਾਂ ਹੋਰ ਵੀ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਜਿਹੜਾ ਮੰਡੀ ਦੇ ਵਿੱਚ ਜਿਹੜਾ ਕੰਮ ਹੈ ਉਹ ਚੱਲਦਾ ਪਿਆ। ਹੋਰ ਵੀ ਜਿਹੜੇ ਇੱਥੇ ਕਿਸਾਨ ਮੌਜੂਦ ਆ, ਸਰਕਾਰੀ ਖਰੀਦ ਜਿਹੜੀ ਆ ਉਹ ਜਿਹੜੀ ਹੁੰਦੀ ਹੋਈ ਦਿਖਾਈ ਦੇ ਰਹੀ ਆ ਤੇ ਲੇਕਿਨ ਜਿਹੜਾ ਕਹਿ ਸਕਦੇ ਆ ਪ੍ਰਾਈਵੇਟ ਖਰੀਦ ਵੀ ਜਿਹੜੀ ਆ ਉਹ ਨਾਲੋਂ ਨਾਲ ਹੁੰਦੀ ਪਈ ਆ, ਕਿਉਂਕਿ ਪ੍ਰਾਈਵੇਟ ਜਿਹੜੇ ਸ਼ੈਲਰ ਮਾਲਕ ਹੁੰਦੇ ਆ ਉਹਨਾਂ ਦੀ ਪਹਿਲ ਹੁੰਦੀ ਆ ਵੀ ਅਸੀਂ ਫਟਾਫਟ ਵਧੀਆ ਝੋਨਾ ਜਲਦੀ ਖਰੀਦਿਆ ਜਾਵੇ, ਲੇਕਿਨ ਉਹਨੂੰ ਲੈ ਕੇ ਵੀ ਜਿਹੜੀਆਂ ਸਾਰੇ ਇੰਤਜ਼ਾਮ ਜਿਹੜੇ ਆ ਉਹ ਮੰਡੀ ਵਿੱਚ ਕੀਤੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਵੀ ਮੰਡੀ ਵਿੱਚ ਪੂਰਾ ਜ਼ੋਰ ਜਿਹੜਾ ਇਸ ਟਾਈਮ ਝੋਨੇ ਦਾ ਦਿਖਾਈ ਦੇ ਰਿਹਾ। ਕਾਫੀ ਜਿਹੜੇ ਕਿਸਾਨ ਹੈ ਇੱਥੇ ਆਪਣੇ ਜਿਹੜਾ ਝੋਨਾ ਲੈ ਕੇ ਆ ਰਹੇ ਆ, ਕਿਉਂਕਿ ਪਹਿਲਾਂ ਮੁਸ਼ਕਲ ਇਹ ਆ ਰਹੀ ਸੀਗੀ ਵੀ ਹੜ੍ਹਾਂ ਦੇ ਕਰਕੇ ਜਿਹੜਾ ਸੀਗਾ ਜਾਂ ਬਰਸਾਤਾਂ ਜ਼ਿਆਦਾ ਹੋਣ ਕਰਕੇ ਤੇ ਝੋਨਾ ਜਿਹੜਾ ਉਹ ਲੇਟ ਜਿਹੜਾ ਮੰਡੀਆਂ 'ਚ ਪਹੁੰਚਿਆ, ਲੇਕਿਨ ਇਸ ਟਾਈਮ ਜਿਹੜੀਆਂ ਮੰਡੀਆਂ ਪੂਰੀ ਤਰ੍ਹਾਂ ਜਿਹੜੀਆਂ ਭਰੀਆਂ ਹੋਈਆਂ ਦਿਖਾਈ ਦੇ ਰਹੀਆਂ, ਇੰਤਜ਼ਾਮ ਪੂਰੇ ਦਿਖਾਈ ਦੇ ਰਹੇ ਨੇ ਤੇ ਪ੍ਰਾਈਵੇਟ ਵੀ ਜਿਹੜੇ ਸ਼ੈਲਰ ਮਾਲਕ ਨੇ ਉਹ ਵੀ ਜਿਹੜੀ ਇੱਥੇ ਖਰੀਦਦਾਰੀ ਜਿਹੜੇ ਕਰਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਲਗਾਤਾਰ ਜਿਵੇਂ ਹੀ ਝੋਨਾ ਮੰਡੀਆਂ ਵਿੱਚ ਪਹੁੰਚਦਾ ਉਹਨੂੰ ਨਾਲੋਂ ਨਾਲ ਹੀ ਜਿਹੜਾ ਪੱਖਾ ਉਹ ਲਗਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਖਰੀਦ ਆ ਉਹ ਨਾਲੋਂ ਨਾਲ ਲਿਖੀ ਜਾ ਰਹੀ ਆ ਵੀ ਤਾਂ ਕਿ ਕਿਸੇ ਵੀ ਕਿਸਾਨ ਨੂੰ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਇਹੋ ਜਿਹੇ ਹਾਲਾਤ ਜਿਹੜੇ ਬਣਾਏ ਆ ਸਰਕਾਰ ਨੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਜਿਹੜੀ ਆ ਉਹ ਕਿਸਾਨ ਨੂੰ ਨਾ ਆਵੇ। ਜੋ ਤੁਸੀਂ ਦੇਖ ਸਕਦੇ ਹੋ ਮੰਡੀਆਂ ਵਿੱਚ ਜਿਹੜਾ ਥੋੜਾ ਬਹੁਤ ਜਿਹੜਾ ਝੋਨਾ ਗਿੱਲਾ ਹੈਗਾ ਉਹਨੂੰ ਖਲੇਰ ਕੇ ਜਿਹੜਾ ਉਹਨੂੰ ਸੁਕਾਉਣ ਦਾ ਕੰਮ ਵੀ ਜਿਹੜਾ ਉਹ ਕੀਤਾ ਜਾ ਰਿਹਾ। ਇੱਥੇ ਜਿਹੜੇ ਆੜ੍ਹਤੀ ਹੈਗੇ ਆ ਉਹ ਵੀ ਇੱਥੇ ਪਹੁੰਚੇ ਹੋਏ ਨੇ, ਆਪਣੇ ਜਿਹੜੇ ਝੋਨੇ ਕਿਸਾਨ ਲੈ ਕੇ ਆਉਂਦੇ ਆ ਉਹਨਾਂ ਦੀ ਜਿਹੜੀ ਆ ਨਾਲੋਂ ਨਾਲ ਜਿਹੜੀ ਖਰੀਦ ਆ ਉਹ ਕਰਵਾਈ ਜਾ ਰਹੀ ਆ। ਜਿਹੜਾ ਝੋਨਾ ਉਹਦਾ ਮੋਇਸਚਰ ਵੀ ਜਿਹੜਾ ਚੈੱਕ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜਿਹੜੇ ਇਹ ਲੋਕ ਜਿਹੜੇ ਆਏ ਨੇ ਆਪਣਾ ਮੋਇਸਚਰ ਜਿਹੜਾ ਚੈੱਕ ਕਰਕੇ ਨਾਲ ਨਾਲ ਹੀ ਝੋਨਾ ਜਿਹੜਾ ਵੀ ਉਹਦਾ ਲਿਖਦੇ ਵੀ ਪਏ ਨੇ ਤਾਂ ਜੋ ਉਹਦੀ ਜਿਹੜੀ ਆ ਖਰੀਦ ਆ ਉਹ ਕੀਤੀ ਜਾ ਸਕੇ। ਭਾਜੀ, ਇਸ ਟਾਈਮ ਝੋਨੇ ਦੇ ਹਾਲਾਤ ਨੇ ਉਹ ਕੀ ਨੇ ਮੰਡੀਆਂ ਦੇ ਵਿੱਚ?
ਬਿਲਕੁਲ ਸੋਹਣੇ ਨੇ ਹਾਲਾਤ ਜੀ, ਬਹੁਤ ਅੱਛੇ ਨੇ ਜੀ।
ਠੀਕ ਹੈ,
ਗਵਰਨਮੈਂਟ ਮਾਲ ਖਰੀਦੀ ਜਾ ਰਹੀ ਹੈ ਜੀ, ਕੋਈ ਦਿੱਕਤ ਨਹੀਂ ਜੀ।
ਮਤਲਬ ਕਿ ਕਹਿੰਦੇ ਵੀ ਝਾੜ ਜਿਹੜਾ ਘੱਟ ਆ ਉਹ ਕਿਸਾਨਾਂ ਨੂੰ
ਝਾੜ ਘੱਟ, ਉਹ ਕਿਸਾਨਾਂ ਦੇ ਬਹੁਤ ਨੁਕਸਾਨ ਹੋਏਗਾ ਜੀ। ਕਿਉਂਕਿ ਕਿਸਾਨਾਂ ਦੇ ਉੱਤੇ ਨੁਕਸਾਨ ਤਾਂ ਹੈਗਾ ਹੀ ਹੈਗਾ, ਪਾਣੀਆਂ ਦੀ ਮਾਰ ਹੈ, ਉੱਤੋਂ ਉਹ ਝਾੜ ਦੀ ਮਾਰ ਪੈ ਗਈ ਜੀ। ਜ਼ਿਮੀਂਦਾਰ ਦੋਨਾਂ ਪਾਸੇ ਮਰ ਗਏ ਮਤਲਬ।
ਹੁਣ ਜਿਹੜੀ ਖਰੀਦ ਆ ਜਿਹੜੇ ਜਿਵੇਂ ਮੰਡੀ ਦੇ ਵਿੱਚ ਆ ਰਹੀ ਆ ਨਾਲੋਂ ਨਾਲ ਹੋ ਰਹੀ ਹੈ ਜੀ,
ਨਾਲੋਂ ਨਾਲ ਹੋ ਰਹੀ ਹੈ ਜੀ, ਕੋਈ ਦਿੱਕਤ ਨਹੀਂ ਹੈ ਜੀ, ਕੋਈ ਦਿੱਕਤ ਨਹੀਂ।
ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਵੀ ਜਿਹੜੀ ਨਮੀ ਜਿਹੜੀ ਆ ਚੈੱਕ ਕਰਦੇ ਆ ਵੀ ਜ਼ਿਆਦਾਤਰ ਝੋਨਾ ਸੀਗਾ ਵੀ ਪਹਿਲਾਂ ਅਸੀਂ ਬਰਸਾਤਾਂ ਕਰਕੇ ਥੋੜੀ ਨਮੀ ਕਹਿ ਰਹੇ ਸੀਗੇ, ਲੇਕਿਨ ਹੁਣ ਤਾਂ ਝੋਨਾ ਠੀਕ ਆ ਰਿਹਾ।
ਝੋਨਾ ਠੀਕ ਆ ਰਿਹਾ, ਲੇਕਿਨ ਜਿਹੜੀ ਇਹ ਨਮੀ ਹੈ ਇਹ ਥੋੜ੍ਹੀ ਬਹੁਤੀ ਤਾਂ ਰਹੇਗੀ, ਬਿਲਕੁਲ ਨਹੀਂ ਜਾਏਗੀ।
ਬਿਲਕੁਲ, ਲੇਕਿਨ ਖਰੀਦ ਹੋ ਰਹੀ ਹੈ।
ਖਰੀਦ ਹੋ ਰਹੀ ਹੈ।
ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਆ ਮੀਟਰ ਤੇ ਵੀ ਜਿਹੜੀ ਆ ਝੋਨਾ ਨੂੰ ਜਿਹੜਾ ਚੈੱਕ ਕਰਨ ਦਾ ਵੀ ਜਿਹੜਾ ਕੰਮ ਹੈ ਉਹ ਕੀਤਾ ਜਾ ਰਿਹਾ, ਜੋ ਦਿਖਾਉਂਦਾ ਵੀ ਕਿਸ ਤਰ੍ਹਾਂ ਜਿਹੜੇ ਆ ਵੀ ਝੋਨੇ ਨੂੰ ਜਿਹੜਾ ਉਹ ਚੈੱਕ ਕਰਕੇ ਤੇ ਜਿਹੜਾ ਉਹਦੀ ਖਰੀਦ ਆ ਉਹ ਕੀਤੀ ਜਾ ਰਹੀ ਆ। ਕਈ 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 ਪ੍ਰਾਈਵੇਟ ਦੇ ਤੌਰ ਤੇ ਵੀ ਜਿਹੜੇ ਆ ਲੋਕ ਆ ਉਹ ਵੀ ਜਿਹੜੀ ਇੱਥੇ ਖਰੀਦਦਾਰ ਕਰਦੇ ਆਏ ਨੇ ਤੇ ਕਿਸਾਨਾਂ ਨਾਲ ਵੀ ਅਸੀਂ ਗੱਲ ਕਰਾਂਗੇ। ਭਾਜੀ, ਪਹਿਲਾਂ ਤਾਂ ਇਹ ਜਿਹੜੀ ਤੁਸੀਂ ਮੋਇਸਚਰ ਚੈੱਕ ਕਰਦੇ ਪਏ ਹੋ, ਕੀ ਹਾਲਾਤ ਨੇ ਮੰਡੀਆਂ 'ਚ ਨਜ਼ਰ ਆਏ?
ਇਹ ਸਰ ਕਰਨਗੇ ਗੱਲ।
ਭਾਜੀ, ਜਿਹੜੇ ਮੰਡੀਆਂ ਵਿੱਚ ਇਸ ਟਾਈਮ ਕੀ ਹਾਲਾਤ ਨੇ ਤੇ ਕਿਸ ਤਰ੍ਹਾਂ ਦੇ ਮਤਲਬ ਕਿਸਾਨਾਂ ਨੂੰ ਕੋਈ ਮੁਸ਼ਕਲ ਤਾਂ ਨਹੀਂ ਆ ਰਹੀ ਜਾ ਰਹੀ?
ਨਹੀਂ ਨਹੀਂ, ਮੁਸ਼ਕਿਲ ਤਾਂ ਕੋਈ ਨਹੀਂ ਹੈ ਜੀ, ਜ਼ਿਆਦਾ ਕੋਈ ਮੁਸ਼ਕਿਲ ਨਹੀਂ ਹੈ, ਬਸ ਮੋਇਸਚਰ ਦਾ ਥੋੜਾ ਫਰਕ ਹੈ। ਮੋਇਸਚਰ ਜ਼ਿਆਦਾ ਆ ਰਿਹਾ ਹੁਣ, ਧੁੱਪਾਂ ਲੱਗਣਗੀਆਂ, ਸੈੱਟ ਹੋ ਜਾਏਗਾ। ਆਹੋ, ਹੋ ਜਾਏਗਾ।
ਉਹਦੇ ਪਿੱਛੇ ਕਾਰਨ ਕੀ ਤੁਹਾਨੂੰ ਨਜ਼ਰ ਆਉਂਦਾ?
ਇਹ ਹੜ੍ਹ ਦੇ ਕਾਰਨ, ਹੜ੍ਹ ਦੇ ਕਾਰਨ।
ਹੜ੍ਹਾਂ ਕਾਰਨ ਥੋੜੇ ਮੋਇਸਚਰ ਦੀ ਪ੍ਰੋਬਲਮ ਜ਼ਰੂਰ ਆਉਂਦੀ ਹੈ, ਲੇਕਿਨ ਕਿਸਾਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਮੰਡੀ ਵਿੱਚ ਆਏ ਹਾਂ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਤਾਂ ਨਹੀਂ। ਭਾਜੀ, ਤੁਸੀਂ ਮੰਡੀ ਦੇ ਵਿੱਚ ਆਏ ਹੋ, ਕੀ ਹਾਲਾਤ ਨੇ?
ਠੀਕ ਨੇ ਜੀ, ਬਿਲਕੁਲ ਹਾਲਾਤ ਚੱਲ ਰਹੇ ਨੇ ਜੀ ਤੇ ਝੋਨਾ ਵੇਖ ਰਹੇ ਨੇ, ਜੋ ਕੁਛ ਸਹੀ ਆ ਰਿਹਾ, ਝੋਨਾ ਲੈ ਰਹੇ ਨੇ, ਸਭ ਠੀਕ ਹੈ।
ਵੀ ਕਦੇ ਖੱਜਲ ਖੁਆਰੀ ਤਾਂ ਨਜ਼ਰ ਨਹੀਂ ਆ ਰਹੀ?
ਨਹੀਂ ਜੀ, ਨਹੀਂ, ਕੋਈ ਖੱਜਲ।
ਤੁਸੀਂ ਦੇਖ ਸਕਦੇ ਹੋ ਕਿਸਾਨ ਜਿਹੜੇ ਕਹਿੰਦੇ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਖੱਜਲ ਖੁਆਰੀ ਨਜ਼ਰ ਨਹੀਂ ਆ ਰਹੀ, ਅਸੀਂ ਝੋਨਾ ਲੈ ਕੇ ਆਉਂਦੇ ਹਾਂ, ਨਾਲੋਂ ਨਾਲ ਹੀ ਜਿਹੜੀ ਆ ਸਰਕਾਰੀ ਖਰੀਦ ਕਰਨ ਵਾਸਤੇ ਜਿਹੜਾ ਇੱਥੇ ਜਿਹੜੇ ਆ ਜਾਂਦੇ ਆ ਤੇ ਉਸ ਤੋਂ ਬਾਅਦ ਜਿਹੜੀ ਆ ਬਾਅਦ ਵੀ ਕਹਿ ਸਕਦੇ ਆ ਵੀ ਜਿਹੜਾ ਚੈੱਕ ਜਿਹੜਾ ਉਹ ਕੀਤਾ ਜਾਂਦਾ। ਭਾਜੀ, ਕੀ ਹਾਲਾਤ ਨੇ ਮੰਡੀਆਂ ਵਿੱਚ ਤੁਸੀਂ ਆਏ?
ਠੀਕ ਹੈ ਭਾਜੀ, ਬਹੁਤ ਵਧੀਆ ਹੈ। 17-5 ਆਇਆ।
ਠੀਕ ਹੈ।
ਹੁਣ ਇਹ ਕਹਿੰਦੇ ਅਜੇ ਵੀ ਗਿੱਲਾ ਹੈ, ਹੁਣ ਇਹ ਕੋਈ
ਮਤਲਬ ਨਾਲੋਂ ਤੁਸੀਂ ਆਉਂਦੇ ਹੋ, ਨਾਲੋਂ ਨਾਲ ਮਤਲਬ ਵੀ ਤੁਹਾਡੀ ਖਰੀਦ ਵਾਲੇ ਜਿਹੜੇ ਆ ਜਾਂਦੇ ਆ ਖਰੀਦ ਕਰਦੇ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਤਾਂ ਨਹੀਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਜਿਹੜੀ ਆ ਇਹਨਾਂ ਨੂੰ ਨਹੀਂ ਆ ਰਹੀ, ਜਿਸ ਕਰਕੇ ਕਿਸਾਨ ਜਿਹੜਾ ਉਹ ਖੁਸ਼ ਵੀ ਦਿਖਾਈ ਦੇ ਰਿਹਾ ਤੇ ਹੋਰ ਵੀ ਮੌਜੂਦ ਨੇ। ਭਾਜੀ, ਕੀ ਹਾਲਾਤ ਨੇ ਮੰਡੀਆਂ ਦੇ ਵਿੱਚ ਇਸ ਟਾਈਮ?
ਠੀਕ ਆ ਜੀ, ਮੋਇਸਚਰ ਜ਼ਿਆਦਾ ਆ ਰਿਹਾ, ਤੁੱਲ ਨਹੀਂ ਰਿਹਾ ਝੋਨਾ।
ਉਹਦੇ ਪਿੱਛੇ ਕਾਰਨ ਕੀ?
ਕਾਰਨ ਹੁਣ ਜ਼ਿਮੀਂਦਾਰ ਤੋਂ ਥੱਲੇ ਡਿੱਗਦਾ ਜਾਂਦਾ, ਵੱਢ ਕੇ ਲਈ ਆਉਂਦੇ ਆ ਤੇ ਨੁਕਸਾਨ ਹੋਣ ਡਿਆ, ਜੇ ਨਾ ਵੱਢਿਆ ਤੇ ਖਰਾਬ ਹੋ ਜਾਊਗਾ। ਹਾਂਜੀ।
ਇਹਦੇ ਮਗਰ ਤੁਸੀਂ ਬਰਸਾਤਾਂ ਕਹਿੰਦੇ ਹੋ ਜਾਂ ਹੜ੍ਹਾਂ ਦੇ ਪਾਣੀ ਦਾ ਕਾਰਨ?
ਇਹ ਬਰਸਾਤਾਂ ਜ਼ਿਆਦੀਆਂ ਪਈਆਂ ਕਰਕੇ ਤੋਂ ਮੌਸਮ ਖਰਾਬ ਰਿਹਾ, ਪਾਣੀ ਪੈ ਪੈ ਕੇ ਝੋਨਾ ਖਰਾਬ ਹੋ ਗਿਆ ਜ਼ਿਆਦਾ ਤੇ ਹੁਣ ਮੋਇਸਚਰ, ਹੁਣ ਜ਼ਿਮੀਂਦਾਰ ਕੀ ਕਰੇ ਦੱਸੋ? ਉਹਨੇ ਤਾਂ ਲਿਆਉਣਾ ਹੀ ਮੰਡੀ 'ਚ।
ਹਾਂਜੀ,
ਹਾਂਜੀ, ਹਾਂ, ਮਾੜਾ ਮੋਟਾ ਰਹਿਣਾ ਹੀ ਰਹਿਣਾ ਜੀ ਆ। ਹਾਂ,
ਤੇ ਜਿਹੜਾ ਤੁਸੀਂ ਉਹ ਗੱਲ ਕਰੀਏ ਵੀ ਮਤਲਬ ਵੀ ਬਰਸਾਤਾਂ ਦਾ ਤੇ ਜਾਂ ਹੜ੍ਹਾਂ ਦੇ ਜਿਹੜੇ ਪਾਣੀ ਦਾ, ਉਹਦਾ ਕਿੰਨਾ ਕੁ ਅਸਰ ਜਿਹੜਾ ਪਿਆ ਵੀ ਮਤਲਬ ਕਿਸਾਨਾਂ ਨੂੰ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਲੋਕਾਂ ਦਾ ਜੀ। ਕਈ ਤਾਂ ਘਰੋਂ ਬੇਘਰ ਹੋ ਗਏ ਵਿਚਾਰੇ।
ਝਾੜ ਤੇ ਵੀ ਅਸਰ ਆਇਆ ਜੀ?
ਝਾੜ ਰਹਿ ਗਿਆ ਜੀ, ਅੱਗੇ 85-90 ਹੁੰਦਾ ਸੀ, ਹੁਣ 55 ਮਣ। ਹਾਂ, 55 ਮਣ ਨਿਕਲਦਾ ਪਿਆ ਬਸ। ਫੋਕ ਬਹੁਤ ਹੋ ਗਈ। ਹਾਂਜੀ, ਜ਼ਿਮੀਂਦਾਰ ਰਗੜਿਆ ਗਿਆ। ਹਾਂਜੀ।
ਜ਼ਿਮੀਦਾਰ ਨੂੰ ਜਿਹੜੇ ਬਰਸਾਤਾਂ ਦਾ ਵੱਡਾ ਨੁਕਸਾਨ ਜਿਹੜਾ ਉਹ ਉਠਾਉਣਾ ਪੈ ਰਿਹਾ ਵੀ ਇਹੋ ਜਿਹੀ ਜਿਹੜੀ ਗੱਲਾਂ ਜਿਹੜੇ ਕਿਸਾਨ ਹੈ ਉਹ ਕਰਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿੱਥੇ ਜਿਨ੍ਹਾਂ ਦਾ ਝੋਨਾ ਪਾਣੀ ਬਰਸਾਤਾਂ ਕਾਰਨ ਜਿਹੜਾ ਗਿੱਲਾ ਹੈਗਾ, ਉਹਨਾਂ ਨੂੰ ਲਗਾਤਾਰ ਜਿਹੜੀ ਧੁੱਪ ਹੈ ਉਹ ਲਗਾਈ ਜਾ ਰਹੀ ਹੈ ਤੇ ਧੁੱਪ ਜਿਹੜਾ ਸੁੱਕਾ ਉਹਨਾਂ ਨੂੰ ਜਿਹੜਾ ਪੱਖਾ ਲਗਾ ਕੇ ਤੇ ਬੋਰੀਆਂ ਵਿੱਚ ਜਿਹੜਾ ਖਰੀਦ ਕਰਕੇ ਤੇ ਉਹਨੂੰ ਬੰਦ ਵੀ ਕੀਤਾ ਜਾ ਰਿਹਾ। ਵੀ ਕਹਿ ਸਕਦੇ ਆ ਇਹੋ ਜਿਹੇ ਜਦੋਂ ਹਾਲਾਤ ਵੀ ਹੋਣ ਵੀ ਮਤਲਬ ਪੂਰਾ ਪੁਖਤਾ ਇੰਤਜ਼ਾਮ ਹੋਣ, ਸਾਰੀਆਂ ਸਹੂਲਤਾਂ ਮੰਡੀ ਵਿੱਚ ਮਿਲਦੀਆਂ ਹੋਣ ਤੇ ਕਿਸਾਨ ਥੋੜੀ ਜੀ ਜਿਹੜੀ ਹੈ ਉਹਦੇ ਮੁਸ਼ਕਲਾਂ ਉਹ ਘੱਟ ਜਿਹੜੀਆਂ ਹੋ ਜਾਂਦੀਆਂ, ਕਿਉਂਕਿ ਬਰਸਾਤਾਂ ਨੇ ਇਹਨਾਂ ਦੀ ਕਿਸਾਨਾਂ ਦੀ ਮੁਸ਼ਕਲਾਂ ਜਿਹੜੀਆਂ ਵਧਾਈਆਂ ਨੇ, ਕੁਛ ਹੜ੍ਹਾਂ ਦੇ ਪਾਣੀ ਨੇ ਮੁਸ਼ਕਲਾਂ ਵਧਾਈਆਂ ਨੇ। ਝੋਨਾ ਜਿਹੜਾ ਕਾਫੀ ਜਿਹੜਾ ਲੋਕਾਂ ਦਾ ਜਿਹੜਾ ਪਾਣੀ ਕਰਕੇ ਖਰਾਬ ਹੋਇਆ ਤੇ ਵੀ ਕਹਿ ਸਕਦੇ ਆ ਵੀ ਹੁਣ ਥੋੜਾ ਜਿਹਾ ਮੋਇਸਚਰ ਵੀ ਉਹ ਪਾਣੀ ਕਰਕੇ ਆ ਰਿਹਾ, ਤੇ ਜਿਸ ਕਰਕੇ ਇਹੋ ਜਿਹੀਆਂ ਜਿਹੜੀਆਂ ਮੁਸ਼ਕਲਾਂ ਜਦੋਂ ਆਉਂਦੀਆਂ ਲੋਕ ਕਿਸਾਨਾਂ ਨੂੰ, ਤੇ ਜਦੋਂ ਮੰਡੀ ਵਿੱਚ ਆ ਕੇ ਉਹ ਸੁੱਖ ਦਾ ਸਾਹ ਲੈਂਦੇ ਆ, ਜਦੋਂ ਆਪਣੀ ਫਸਲ ਲੈ ਕੇ ਇੱਥੇ ਪਹੁੰਚਦੇ ਆ ਤੇ ਲੱਗੇ ਰੱਖੋ ਇੰਤਜ਼ਾਮ ਸਾਰੇ ਪੁਖਤਾ ਹੋਣ, ਸਾਰੀਆਂ ਸਹੂਲਤਾਂ ਮਿਲਦੀਆਂ ਹੋਣ, ਤੇ ਫਿਰ ਸਮਝ ਸਕਦੇ ਆ ਵੀ ਕਿਸਾਨ ਦੇ ਚਿਹਰੇ ਤੇ ਥੋੜੀ ਜਿਹੀ ਰੌਣਕ ਉਹ ਦੇਖਣ ਨੂੰ ਜ਼ਰੂਰ ਮਿਲਦੀ ਹੈ। ਲੇਕਿਨ ਕੁਦਰਤੀ ਮਾਰ ਜਿਹੜੀ ਪਈ ਆ ਉਹਦਾ ਵੀ ਹੱਲ ਤਾਂ ਕੋਈ ਨਹੀਂ ਕਰ ਸਕਦਾ, ਕਿਉਂਕਿ ਉਹ ਜਿਹੜੀ ਮਾਰ ਹੈ ਇਸ ਟਾਈਮ ਕਿਸਾਨਾਂ ਨੂੰ ਝੇਲਣੀ ਪੈ ਰਹੀ ਆ। ਲੇਕਿਨ ਜਿਹੜੀਆਂ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਪ੍ਰਬੰਧਾਂ ਨੂੰ ਲੈ ਕੇ ਪ੍ਰਬੰਧ ਕੀਤੇ ਗਏ ਨੇ ਕਿਸਾਨਾਂ ਦੇ ਝੋਨੇ ਨੂੰ ਲੈ ਕੇ, ਉਹ ਇਸ ਟਾਈਮ ਮੰਡੀਆਂ ਵਿੱਚ ਪੁਖਤਾ ਨਜ਼ਰ ਆ ਰਹੇ ਨੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਕਿਸਾਨਾਂ ਦੇ ਮੁਤਾਬਿਕ ਇੱਥੇ ਨਜ਼ਰ ਨਹੀਂ ਆ ਰਹੀ, ਜੋ ਦਰਸਾਉਂਦੀ ਹੈ ਵੀ ਇਸ ਟਾਈਮ ਜਿਹੜੇ ਕਿਸਾਨਾਂ ਨੂੰ ਵੀ ਸਾਰੀਆਂ ਸਹੂਲਤਾਂ ਜਿਹੜੀਆਂ ਸਰਕਾਰ ਵੱਲੋਂ ਵੀ ਪ੍ਰਬੰਧਾਂ ਦੀਆਂ ਉਹ ਮੁਹੱਈਆ ਕਰਵਾਈਆਂ ਗਈਆਂ, ਜਿਸ ਕਰਕੇ ਕਿਸਾਨ ਜਿਵੇਂ ਵੀ ਆਉਂਦੇ ਆ ਇੱਥੇ ਆਪਣੀ ਫਸਲ ਲੈ ਕੇ ਉਵੇਂ ਹੀ ਉਹਦਾ ਮੋਇਸਚਰ ਚੈੱਕ ਕਰਕੇ ਨਾਲੋਂ ਨਾਲ ਹੀ ਪੱਖਾ ਲਗਵਾ ਕੇ ਤੇ ਉਹਦੀ ਜਿਹੜੀ ਆ ਖਰੀਦ ਕਰਕੇ ਤੇ ਬੋਰੀਆਂ ਵਿੱਚ ਬੰਦ ਕੀਤੀ ਜਾ ਰਹੀ ਹੈ ਤੇ ਸੁੱਖ ਦਾ ਸਾਹ ਲੈਂਦੇ ਹੋਏ ਕਿਸਾਨ ਜਿਹੜੇ ਆਪਣੀ ਤੁਲਵਾ ਕੇ ਫਸਲ ਉਹ ਘਰਾਂ ਨੂੰ ਜਿਹੜੇ ਉਹ ਜਾਂਦੇ ਹੋਏ ਵੀ ਦਿਖਾਈ ਦੇ ਰਹੇ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.